10,000 ਰੁਪਇਆ ਹੁਣੀ ਬਣਾ ਕੇ ਭੇਜ 1 ਲੱਖ।
ਆ ਲੈ ਬਿੱਲਿਆ, ਚਾਹ ਪਈ ਇਹਦੇ ਕੋਲ।
ਕਿਹੜੇ ਬਿਸਕੁਟ ਮੰਗਾਏਗਾ ਬਿੱਲੇ? ਇੰਨੇ ਟਾਈਮ 'ਚ ਤਾਂ ਆਪ ਹੀ ਫੜ ਲਿਆਂਦਾ ਭੈਣ ਦਾ ਯਾਰ।
ਉਦੋਂ ਦਾ ਅਸੀਂ ਚਾਹ ਹੀ ਪੀ ਹਟਾਂਗੇ ਕਹਿੰਦਾ।
ਗੁਰਿੰਦਰ ਓਏ।
ਉਹ ਵਧੀਆ।
ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਤੇ ਇਸ ਵਕਤ ਆਪਾਂ ਹੈਗੇ ਆ ਬਠਿੰਡੇ। ਕੱਲ ਆਏ ਸੀ ਇੱਥੇ, ਮਿੱਤਰ ਆਇਆ ਹੋਇਆ ਆਪਣੇ ਇਟਲੀ ਤੋਂ, ਉਹਨੂੰ ਮਿਲਣ। ਤੇ ਰਾਤ ਆਪਣਾ ਰਹਿਣ ਬਸੇਰਾ ਇੱਥੇ ਸੀਗਾ ਆਪਣੇ ਮਿੱਤਰਾਂ ਕੋਲੇ ਫਲੈਟ ਤੇ। ਤੇ ਨਹਾ ਧੋ ਲਿਆ ਤੇ ਦੁਬਾਰੇ ਫੇਰ ਮਣੀ ਦਾ ਫੋਨ ਆ ਗਿਆ ਇਟਲੀ ਵਾਲੇ ਮਿੱਤਰ ਦਾ ਕਿ ਬਈ ਤੈਨੂੰ ਚੋਬਰ ਇੱਕ ਲੈਣ ਆਉਂਦਾਗਾ। ਤੇ ਖੈਰ ਸਵਾਗਤ ਹੈ ਜੀ ਸਾਰਿਆਂ ਦਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ 28 ਸਾਉਣ 12 ਅਗਸਤ ਬਰਾ 2024 ਤੇ ਅੱਜ ਦਾ ਬਲੌਗ ਵੀ ਲੇਟ ਸਟਾਰਟ ਹੋਇਆਗਾ। ਤੇ ਫਿਲਹਾਲ ਜੀ ਆਇਆਂ ਨੂੰ ਆਖਦੇ ਆ ਦੁਬਾਰੇ ਤੋਂ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾਜ਼ਮੀ ਦੇਖਿਓ, ਦਿਖਾਉਂਦੇ ਆ ਸਾਰੇ ਦਿਨ ਦਾ ਮਾਹੌਲ ਚਾਲ। ਤੇ ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਤੇ ਮੈਂ ਇੱਧਰ ਮਿੱਤਰ ਨੂੰ ਡਿੱਕੀ ਜਾਣਾ ਥੱਲੇ ਜਿਹੜਾ ਲੈਣ ਆਉਂਦਾ। ਫਿਲਹਾਲ ਮਣੀ ਕੋਲੇ ਚੱਲਦੇ ਆ ਤੇ ਅਗਲੀ ਗੱਲਬਾਤ ਅੱਜ ਦੀ ਇਹ ਸਟਾਰਟ ਕਰਦੇ ਆਂਗੇ। ਹੋ ਵਾਹਿਗੁਰੂ। ਬਿੱਲੇ ਨਹਾ ਲਿਆ? ਓ ਬਿੱਲੇ, ਓ ਮੈਂ ਚੱਲਦਾ ਮਣੀ ਕੋਲੇ, ਮਣੀ ਦਾ ਫੋਨ ਆ ਗਿਆ। ਮਣੀ ਕੋਲੇ ਆਨਾ, ਮਣੀ ਦਾ ਫੋਨ ਆ ਗਿਆ। ਉਹ ਮੁੰਡਾ ਲੈਣ ਆਉਂਦਾ ਥੱਲੇ, ਮੁੰਡਾ ਆਇਆ ਥੱਲੇ। ਹਾਂ, ਮੈਂ ਤੈਨੂੰ ਫੋਨ ਕਰ ਦੂੰ, ਉਹਨੇ ਤੂੰ ਕੰਮ ਧੰਦਾ ਕਰ ਲਈ ਕੋਈ ਆਪਦਾ। ਠੀਕ ਹੈ। ਤੇ ਹੋਰ ਮਿੱਤਰਾ ਲੋਟ ਪੋਟਾਂ? ਹੈਲੋ ਬਸ ਤੋਰਾ ਕੋਈ ਵਰਨਾ ਜੇ ਠੀਕ ਹੈ। ਇਹ ਚੋਬਰ ਆਪਣੇ ਨਾਲ ਦੇ ਪਿੰਡ ਨਥੇਹੇ ਤੋਂ, ਸਰਸੇ ਜ਼ਿਲ੍ਹੇ ਤੋਂ ਆ ਆਪਣਾ, ਆਪਾਂ ਸਰਸੇ ਜ਼ਿਲ੍ਹੇ ਤੋਂ, ਬਾਈ ਬਠਿੰਡੇ ਜ਼ਿਲ੍ਹੇ ਤੋਂ। ਉਲਟ ਹੋ ਗਿਆ ਸੀ ਕੰਮ ਹਨਾ। ਹਾਂ, ਤੇ ਨੰਗੇ ਸਿਰ ਆ ਗਿਆ ਵੀਡੀਓ 'ਚ, ਕੋਈ ਚੱਕਰ ਤਾਂ ਨਹੀਂ ਬਾਈ? ਠੀਕ ਹੈ ਵੀਰੇ। ਹਾਂ, ਪਈ ਜਾਂਦਾ ਰੌਲਾ ਬਈ ਤੇ ਮੁੰਡੇ ਖੁੰਡੇ ਤਿਆਰ ਹੋਈ ਜਾਂਦੇ, ਕੰਮਾਂ ਕਾਰਾਂ ਨੂੰ ਨਿਕਲੀ ਜਾਂਦੇ ਆ। ਫਿਲਹਾਲ ਮੈਂ ਥੱਲੇ ਜਾ ਕੇ ਚੋਬਰ ਨੂੰ ਵੇਖਦਾਗਾ। ਵਾਹਿਗੁਰੂ ਵਾਹਿਗੁਰੂ ਜੀ। ਉਹ ਰੁਕ ਜਾ, ਉਹ ਹੋ ਜਾ ਬੰਦ ਗੁਰੂਆ। ਚੱਕ। ਵਾਹਿਗੁਰੂ। ਉਹ ਚੋਬਰ ਮੈਨੂੰ ਭਾਲੀ ਜਾਂਦਾ, ਮੈਂ ਉਹਨੂੰ ਭਾਲੀ ਜਾਂਦਾ ਥੱਲੇ। ਮੈਂ ਟੀ ਪੁਆਇੰਟ ਤੇ ਖੜਾਂਗਾ। ਹਾਂ, ਆ ਜਾ ਗਾਂਹ ਆ ਜਾ। ਉਹ ਖੜਾ ਚੋਬਰ ਡਿੱਕੀ ਜਾਂਦਾ, 2 ਮਿੰਟ ਵੇਟ ਕਰਵਾਈ ਆ। ਕਿਵੇਂ ਨਵੀ?
ਠੀਕ ਹੈ ਜੀ।
ਇਹ ਨਵੀਂ ਮਿੱਤਰ ਬਾਈ, ਕੱਲ ਵਾਲੇ ਵਲੋਗ 'ਚ ਜਿਹੜਾ ਤੁਸੀਂ ਵੇਖਿਆ ਸੀ, ਬੜਾ ਚਿਰ ਤਾਂ ਨਹੀਂ ਇੰਤਜ਼ਾਰ ਕਰਾਇਆ?
ਨਹੀਂ ਨਹੀਂ ਬਾਈ।
ਉਹ ਮੈਂ ਖੜ ਗਿਆ ਸੀਗਾ ਉੱਥੇ ਮੁੰਡੇ ਕੋਲੇ, ਮਾੜੀ ਗੱਲਬਾਤ ਕਰਨ ਲੱਗ ਗਿਆ।
ਚੱਲੀਏ ਜੀ।
ਹਾਂ ਚਲੋ, ਕਿੱਥੇ ਖੜਾ ਮਣੀ?
ਉਹ ਪੰਜਾਬ ਬੈਂਕ।
ਠੀਕ।
ਕੋਈ ਖੜਦਾ ਹੀ ਨਹੀਂਗਾ।
ਆ ਫਿਰ ਕੰਮ ਧੰਦੇ ਦਾ ਔਖਾ ਹੋ ਜਾਂਦਾ ਨਾ ਫਿਰ, ਤਾਂ ਕਰਕੇ ਜੇ ਬੰਦਾ ਉਹ ਖੇਤੀ ਖੂਤੀ ਦਾ ਕੰਮ ਬੜਾ ਵਧ ਜਾਂਦਾ। ਇੱਥੇ ਆ ਮਣੀ?
ਹਾਂ।
ਠੀਕ ਹੈ। ਆ ਮਣੀ ਮਿੱਤਰ ਨੂੰ ਮਿਲ ਲਈਏ ਪਹਿਲਾਂ ਇੱਥੇ, ਤੇ ਫਿਰ ਆਪਣੇ ਮਿੱਤਲ ਮਾਲ ਦੁਪਹਿਰੇ ਕੰਮ ਨੇ, ਉਹ ਬਾਅਦ ਚ ਜਾ ਕੇ ਆਵਾਂਗੇ। 2 ਵਜੇ ਆ ਜੀ ਆਪਣਾ ਡਾਕਟਰ ਜੀਵਨ ਪਿੰਡ ਵਾਲਾ ਮਿੱਤਰ ਵਿਹਲਾ ਹੋਊਗਾ, ਤੇ ਉਦੋਂ ਬਾਅਦ ਉੱਥੋਂ ਆਪਣੇ ਦੋ ਕੁ ਪ੍ਰੋਡਕਟ ਨੇ ਇਹ ਐਪਲ ਦੇ ਦਿੱਤੇ ਹੋਏ ਸੀ ਵਾਰੰਟੀ 'ਚ, ਦੇਖਦੇ ਆ ਨਵੇਂ ਦੇਣਗੇ ਜਾਂ ਉਹੀ ਉਹਨਾਂ ਨੇ ਕੁਝ ਰਿਪੇਅਰ ਕਰੀ ਆ, ਕੀ ਚੱਕਰ ਆ, ਉਹ ਗੱਲਬਾਤ ਆਪਾਂ ਦੁਪਹਿਰ 'ਚ ਵੇਖਦੇ ਆ ਜਾ ਕੇ। ਸਤਿ ਸ੍ਰੀ ਅਕਾਲ। ਠੀਕ ਹੈ। ਹਾਂ, ਇੱਥੇ ਮਨਾ ਇੱਥੇ
ਪਾਣੀ ਪੀਓਗੇ ਤੁਸੀਂ?
ਪਾਣੀ ਬਸ ਹੁਣੀ ਮੈਂ ਪੀ ਕੇ ਆਇਆ ਸੀ ਜਰਾ।
ਪਾਣੀ ਚੜਾ ਲੈਂਦੇ ਪੂਜਾ ਬਾਕੀ
ਹੂੰ ਲੈ ਆ ਬੜੀ। ਹਾਂ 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 ਹਾਂ, ਆ ਜਾ ਭਾਈ, ਆ ਗਿਆ ਹੈ। ਮਣੀ, ਕਿੰਨਾ ਟਾਈਮ ਹੋ ਗਿਆ ਤੈਨੂੰ ਇੱਥੇ ਆਏ ਬੈਂਕ ਆਏ ਨੂੰ?
3 ਘੰਟੇ ਹੋ ਗਏ, 3 ਘੰਟੇ ਪੂਰੇ।
3 ਘੰਟੇ ਪੂਰੇ। ਇੱਥੋਂ ਦੇ ਤੇ ਇਟਲੀ ਦੇ ਸਿਸਟਮ ਦਾ ਕੋਈ ਫਰਕ?
ਹੈਗਾ ਫਰਕ।
ਬਹੁਤ ਉੱਥੇ ਮਿੰਟੋ ਸਕਿੰਟੀ ਹੋ ਜਾਂਦਾ ਕੰਮ।
ਉੱਥੇ ਮਿੰਟੋ ਸਕਿੰਟੀ ਹੋ ਜਾਂਦਾ ਕੰਮ, ਇੱਥੇ ਥੋੜਾ ਲੇਟ ਹੈ ਕਿਉਂਕਿ ਇਹਨਾਂ ਤੇ ਵੀ ਬਰਡਨ ਵਾਲਾ। ਇੱਕ ਤਾਂ ਇੱਥੇ ਅੱਜ ਸਟਾਫ ਘੱਟ ਸੀ, ਚਾਰ ਜਣੇ ਆਏ ਸੀ, ਚਾਰ ਜਣੇ ਆਏ ਨਹੀਂ ਸੀਗੇ ਤਾਂ ਕਰਕੇ।
ਹਾਂ, ਅੱਛਾ, ਤਾਂ ਕਰਕੇ।
ਤੇ ਪਰ ਵੈਸੇ ਵਧੀਆ ਡੀਲ ਕੀਤਾ ਬੰਦਿਆਂ ਨੇ।
ਹਾਂ, ਲੰਬਰ ਬੰਦੇ ਵਧੀਆ।
ਮੇਰਾ ਅਕਾਊਂਟ ਫਰੀਜ਼ ਹੋਇਆ ਪਿਆ ਸੀਗਾ 5-6 ਸਾਲਾਂ ਤੋਂ, ਪਰ ਇਹਨਾਂ ਨੇ ਚਲਾਤਾ, ਵੈਸੇ ਚੱਲਣਾ ਨਹੀਂ ਸੀ।
ਹਾਂ,
ਧੰਨਵਾਦ ਇਹਨਾਂ ਦਾ ਬਹੁਤ ਬਹੁਤ। 6 ਸਾਲ ਹੋ ਗਏ ਸੀਗੇ, ਮੇਰੇ ਕੋਲ ਪੈਨ ਕਾਰਡ ਵੀ ਹੈ ਨਹੀਂ ਸੀਗਾ, ਪਰ ਇਹਨਾਂ ਨੇ ਚਲਾਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ। ਇਸ ਬਾਰੇ ਕੀ ਕਹਿਣਾ ਚਾਹੋਗੇ? ਬੰਦੇ ਦੀ ਲੁੱਕ ਵੀ ਮੈਟਰ ਕਰਦੀ ਆ, ਇਹ ਫਰਕ ਪੈਂਦਾ ਵੀ ਬੰਦਾ ਬਾਹਰੋਂ ਆਇਆ ਹੋਵੇ, ਉਹ ਕੰਮ ਵੀ ਛੇਤੀ ਕਰਿਆ ਉਸ ਕਰਕੇ ਵੀ। ਨਹੀਂ ਤਾਂ ਕਈ ਵਾਰੀ ਇਹ ਹੁੰਦਾ ਗੱਲ ਘੱਟ ਹੀ ਸੁਣਦੇ ਹੁੰਦੇ ਆ ਨਾ ਵੀ ਕਿ ਚੱਲ ਬੰਦਾ ਖੜਾ ਗਾ।
ਨਹੀਂ ਨਹੀਂ, ਮੇਰੀ ਗੱਲ ਪੂਰੀ ਸੁਣੀ ਉਹਨਾਂ ਨੇ, ਟਾਈਮ ਲੱਗਿਆ, ਨਾਲ ਨਾਲ ਦੂਜੇ ਬੰਦੇ ਆਏ, ਉਹਨਾਂ ਦਾ ਵੀ ਕੀਤਾ, ਪਰ ਮੇਰੀ ਗੱਲ ਪੂਰੀ ਸੁਣੀ ਉਹਨਾਂ ਨੇ।
ਠੀਕ ਹੈ, ਠੀਕ ਹੈ। ਤੇ ਨੌਜਵਾਨ ਬਾਈ, ਕੱਲ੍ਹ ਵਾਲੇ ਵਲੌਗ 'ਚ ਆਪਾਂ ਦੱਸਿਆ ਸੀ 6 ਸਾਲਾਂ ਬਾਅਦ ਇਟਲੀ ਤੋਂ ਆਇਆ ਹੂੰ, 10 ਸਾਲ ਹੋ ਗਏ ਇਟਲੀ ਗਏ ਹੋਏ ਨੂੰ। ਚੰਗਾ ਮਿੱਤਰ ਆਪਣਾ। ਤੇ ਬਾਕੀ ਗੱਲਾਂ ਬਾਤਾਂ ਇਟਲੀ ਦੀਆਂ ਹੋਰ ਵੀ ਕਰਾਂਗੇ, ਫਿਲਹਾਲ ਕੰਮ ਕਾਰ ਹੈਗੇ ਆ ਦੋ ਚਾਰ ਜਿਹੜੇ ਉਹ ਕਿਨਾ ਕਰ ਲਈਏ। ਠੀਕ ਹੈ। ਮੌਸਮ ਦਾ ਫਰਕ ਕੁਛ?
ਮੌਸਮ ਦਾ ਹੈਗਾ, ਪਈ ਤਾਂ ਜਾਂਦੀ ਹੈ ਗਰਮੀ।
ਠੀਕ ਹੈ।
ਲੈ
ਪੂਜਾ ਬੇਕਰੀ ਬਠਿੰਡਾ। 7 ਸਾਲਾਂ ਬਾਅਦ ਨੌਜਵਾਨ ਕਹਿੰਦਾ ਪੈਟੀਆਂ ਪੂਟੀਆਂ ਖਾਧੀਆਂ ਨਹੀਂ ਤੇ ਅੱਜ ਕੱਢੀਆਂ ਧੁੱਕੀਆਂ ਇੱਥੇ। ਇਹ ਟੇਸਟ ਉੱਥੇ ਨਹੀਂ ਮਿਲਦੇ ਹੈ।
ਨਾ ਨਾ, ਇਹ ਚੀਜ਼ ਨਹੀਂ ਮਿਲਦੀ ਬਈ।
ਹਾਂ, ਤੇ ਇੱਕ ਗੱਲ ਹੋਰ, ਚੱਲ ਫੇਰ ਕਿਸੇ ਵੇਲੇ ਪਤਾ ਨਹੀਂ ਸਮਾਂ ਲੱਗਦਾ ਸੀ ਕਿ ਨਾ ਲੱਗਦਾ, ਉਹ ਉੱਥੋਂ ਦੇ ਹਾਲਾਤ ਬਾਰੇ ਜਾਂ ਜਿਹੜੇ ਨਵੇਂ ਵੀਰ ਜਾਂਦੇ ਆ ਜਿਵੇਂ ਇਟਲੀ, ਤੇ ਉਹਨਾਂ ਦਾ ਕੰਮਕਾਰ ਬਾਰੇ ਕਿਵੇਂ ਆ ਬਈ ਉੱਥੇ?
ਉੱਥੇ ਕੰਮਕਾਰ ਇਹ ਆ ਬਈ, ਸਭ ਤੋਂ ਪਹਿਲਾਂ ਲੈਂਗੁਏਜ ਸਿੱਖ ਕੇ ਜਾਓ।
ਇਟਾਲੀਅਨ?
ਹਾਂ, ਲੈਂਗੁਏਜ ਸਿੱਖ ਕੇ ਜਾਓ। ਜਿੰਨਾ ਚਿਰ ਤੁਹਾਨੂੰ ਲੈਂਗੁਏਜ ਨਹੀਂ ਆਉਂਦੀ, ਉਨਾ ਚਿਰ ਕੋਈ ਫਾਇਦਾ ਨਹੀਂ। ਤੇ ਜੇ ਤੁਸੀਂ ਜਾਣਾ, ਇੱਕ ਨੰਬਰ 'ਚ ਜਾਓ, ਦੋ ਨੰਬਰ 'ਚ ਨਾ ਜਾਓ। ਜਿਹੜੇ 9 ਮਹੀਨੇ ਵਾਲੇ ਪੇਪਰ ਹੁੰਦੇ ਆ, ਮੁੜ ਕੇ ਉੱਥੇ ਨਾ ਤਾਂ ਪੱਕੇ ਹੁੰਦੇ ਆ, ਨਾ ਫਿਰ ਉੱਥੇ ਕੱਚੇ ਬੰਦਿਆਂ ਨੂੰ ਕੰਮ ਹੈ। ਉੱਥੇ ਪਿੱਛੇ ਜੇ ਆਪਣੇ ਪਿਛਲੇ ਮਹੀਨੇ ਇੱਕ ਬੰਦੇ ਦੀ ਬਾਂਹ ਵੱਢੀ ਗਈ ਸੀ ਕੰਮ ਤੇ, ਤੇ ਉਹ ਕੱਚਾ ਸੀਗਾ, ਤੇ ਉਦੋਂ ਬਾਅਦ ਉਹਦਾ ਜਿਹੜਾ ਮਾਲਕ ਸੀ, ਉਹਨੂੰ ਐਂਬੂਲੈਂਸ ਤੇ ਲੈ ਕੇ ਨਹੀਂ ਗਿਆ, ਉਹ ਡਰ ਕੇ ਘਰੇ ਛੱਡ ਗਿਆ।
ਹਾਂ ਹਾਂ,
ਉਹਦੇ ਕਰਕੇ ਬਹੁਤ ਜ਼ਿਆਦਾ ਹੁਣ ਚੱਕਰ ਬਣਿਆ ਹੋਇਆ। ਪ੍ਰਧਾਨ ਮੰਤਰੀ ਨੇ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਆ ਬੰਦੇ ਨੂੰ, ਠੀਕ ਹੈ, ਤੇ ਨਾਲੇ ਉਹਦਾ ਜਿਹੜਾ ਫਾਰਮ ਸੀ ਉਹ ਬੰਦ ਹੋ ਗਿਆ। ਉਦੋਂ ਬਾਅਦ ਉਹਦੇ ਨਾਲ ਸੀਗੀ ਇੱਕ ਕੁੜੀ, ਉਹਦੀ ਘਰ ਵਾਲੀ ਸੀ ਜਾਂ ਉਹਦੀ ਫਰੈਂਡ ਸੀਗੀ, ਉਹਨੂੰ ਉੱਥੋਂ ਦੀ ਸਰਕਾਰ ਨੇ, ਉਹ ਵੀ ਕੱਚੀ ਸੀ, ਉਹਨੂੰ ਪੇਪਰ ਦੇ ਤੇ ਨਾਲੇ ਉਹਨੂੰ ਪੈਨਸ਼ਨ ਲਾਈ ਹੈ, ਨਾਲੇ ਉਹਨੂੰ ਪੈਸੇ ਦਿੱਤੇ ਆ ਵੀ ਹਾਂ ਇਹ ਤੇਰੇ ਨਾਲ ਸੀ, ਤੇਰਾ ਸਾਥੀ ਸੀਗਾ, ਠੀਕ ਹੈ।
ਹਾਂ ਹਾਂ,
ਵਿਆਹ ਕਰਾਉਣਾ ਉੱਥੇ ਜ਼ਰੂਰੀ ਨਹੀਂ ਹੈਗਾ, ਤੇ ਉਹਨੂੰ ਉਹਨਾਂ ਨੇ ਪੈਨਸ਼ਨ ਲਾਤੀ, ਸਾਰਾ ਕੁਝ ਕਰਤਾ। ਪਰ ਜਿਹੜੇ ਨਵੇਂ ਜਾਂਦੇ ਆ, ਕੱਚੇ ਜਮਾ ਨਾ ਜਾਓ। 9 ਮਹੀਨੇ ਵਾਲੇ ਤੇ ਜਾਂਦੇ ਆ ਤਾਂ ਤੁਸੀਂ ਇਹ ਦੇਖ ਕੇ ਜਾਓ ਵੀ ਹਾਂ ਗਾਂਹ ਸਾਡੇ ਪੇਪਰ ਬਣਨਗੇ ਕਿ ਨਹੀਂ ਬਣਨਗੇ। ਜੇ ਪੇਪਰ ਬਣਦੇ ਆ ਫੇਰ ਸਹੀ ਆ, ਜੇ ਨਹੀਂ ਪੇਪਰ ਬਣਦੇ ਫੇਰ ਔਖਾ। ਹਾਂਜੀ, ਤਾਂ ਕਰਕੇ ਇਹ ਗੱਲ
ਠੀਕ ਹੈ, ਚੱਲ ਠੀਕ ਹੈ ਭਾਈ। ਇੰਨਾ ਕੁ ਇੱਕ ਸੁਨੇਹਾ ਮਣੀ ਵੱਲੋਂ। ਤੇ ਆ ਤੂੰ ਕੀ ਮਰਵਾ ਲਿਆ?
ਕਾਂਡ ਵੀ ਨਾਲ ਹੀ ਹੋਈ ਜਾਂਦਾ।
ਠੀਕ ਹੈ ਬਾਈ, ਚੱਲ ਕਰਦੇ ਆ ਗੱਲਾਂ ਬਾਤਾਂ।
ਢੋਲਾ ਪਹਿਲਾਂ ਉੱਥੇ
ਬੈਂਡੇਜ ਲੈ ਲੈਣੇ ਆ, ਮੈਡੀਕਲ ਹੈਗਾ ਜੀ। ਵਜੇ ਤੇ ਆਇਆ ਯਾਰ।
ਅੱਗੇ ਪੁਲਿਸ ਖੜੇ ਹੋਣਗੇ ਟ੍ਰਿਪਲਿੰਗ।
ਲੋੜ ਹੀ ਨਹੀਂ ਬਈ ਯਾਰ, ਇਹਦੇ ਚੱਲਦੀ ਆ ਆਪਣੀ ਯਾਰ।
ਕਿੰਨੇ ਚਿਰ ਬਾਅਦ ਬੈਠੇ ਆ ਤਿੰਨ ਬੰਦੇ ਮੋਟਰਸਾਈਕਲ ਤੇ?
ਬਹੁਤ ਚਿਰਾਂ ਬਾਅਦ ਬੈਠੇ, 7 ਸਾਲਾਂ ਬਾਅਦ ਹੀ ਬੈਠੇ ਹੋ ਮੈਨੂੰ ਲੱਗਦਾ, 10 ਬਾਅਦ ਹੀ।
ਉਹੀ ਸੜਕਾਂ।
ਉੱਥੇ ਦਾ ਟ੍ਰਿਪਲਿੰਗ ਕਰਦੇ ਹੋਣਾ
ਨਾ ਨਾ, ਉੱਥੇ ਤਾਂ ਦੋ ਬੰਦੇ ਹੀ ਜਾਂਦੇ ਹੈਲਮਟ ਪਾ ਕੇ, ਉਹ ਵੀ ਐ ਬਿਨਾਂ ਹੈਲਮਟ ਤੋਂ
ਹੈ ਜਾਂ ਆਪਦੀ ਗੱਡੀ ਤੇ।
ਤੁਸੀਂ ਇਹ ਦੇਖੋ ਬਈ, ਨਹੀਂ ਨਹੀਂ, ਤੁਸੀਂ ਇਹ ਦੇਖੋ ਬਈ, ਉਹੀ ਸੜਕਾਂ, ਉਹੀ ਬੰਦੇ, 7 ਪਤਾ ਨਹੀਂ 10 ਸਾਲਾਂ ਬਾਅਦ ਉਹੀ ਮੋਟਰਸਾਈਕਲ ਤੇ ਚੱਲੇ ਆ।
ਜਾ ਕੇ। ਸਹੀ ਗੱਲ।
ਉਹੀ ਟਾਈਮ ਦੁਬਾਰਾ ਰਿਪੀਟ ਹੋ ਗਿਆ। ਪਹਿਲਾਂ ਵੀ ਐਂ ਫਿਰਦੇ ਹੁੰਦੇ ਸੀ।
ਹਾਂ, ਬਹੁਤ ਸਾਰੀਆਂ ਪੁਰਾਣੀਆਂ ਯਾਦਾਂ ਤਾਜ਼ਾ ਕਰ ਰਹੇ ਆ ਮਿੱਤਰਾਂ ਨਾਲ, ਬਸ ਉਸ ਟਾਈਮ 'ਚ ਵਗ ਗਏ ਸਮਝੋ ਦੁਬਾਰੇ ਇੰਨੇ ਟਾਈਮ ਬਾਅਦ ਮਿਲ ਕੇ।
ਹਾਂ, ਜਮਾ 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 ਉਹੀ ਸੜਕਾਂ, ਐ ਜੀ ਉਦੋਂ ਫਿਰਦੇ ਰਹਿੰਦੇ ਆਪਾਂ, ਇੱਧਰ ਚੱਲੀਏ ਉੱਧਰ ਚੱਲੀਏ।
ਹਾਂ, ਜ਼ਿਆਦਾ ਹੀ ਹੁੰਦਾ, ਉਹ ਸਮੇਂ ਸਮੇਂ ਦੀ ਗੱਲ ਆ ਨਾ ਵੀ।
ਹਾਂ ਬਈ, ਸਮੇਂ ਸਮੇਂ ਦੀ ਗੱਲ ਹੈ। ਪਰ ਉਹ ਬਈ ਵੇਲਾ ਸੱਚੀ ਲੰਘਿਆ ਹੱਥ ਨਹੀਂ ਆਉਂਦਾ ਯਾਰ, ਬੰਦੇ ਨੂੰ ਉਸੇ ਟਾਈਮ 'ਚ ਜੀ ਲੈਣਾ ਚਾਹੀਦਾ।
ਹਾਂ, ਜਦੋਂ ਬੰਦਾ ਵਿਹਲਾ ਉਦੋਂ ਸਮੇਂ ਦੀ ਕਦਰ ਨਹੀਂ ਕਰਦਾ, ਜਦੋਂ ਬੰਦੇ ਨੂੰ ਕੰਮ ਲੱਗ ਗਿਆ ਨਾ ਉਦੋਂ ਪਤਾ ਲੱਗਦਾ ਇੱਕ ਇੱਕ ਮਿੰਟ ਕੀਮਤੀ ਹੁੰਦਾ
ਸਮਾਂ ਸਭ ਤੋਂ
ਉਹ ਹੁਣ ਜਿਵੇਂ ਆਪਾਂ ਆਹ ਤਿੰਨ ਜਣੇ ਫਿਰਦੇ ਆ, ਆਪਾਂ ਨੂੰ ਇਹ ਜੀਣਾ ਚਾਹੀਦਾ ਵੀ ਸਵਾਦ ਲੈਣਾ ਚਾਹੀਦਾ।
ਬਈ। ਹਾਂ
ਕਹਿੰਦਾ ਟੈਨਸ਼ਨਾਂ ਟੁਨਸ਼ਨਾਂ ਯਾਰ ਬੰਦਾ ਮੈਂ ਕਹਿੰਦਾ ਘਰੀ ਛੱਡ ਕੇ ਆਵੇ ਵੀ ਜਦੋਂ ਯਾਰਾਂ ਕੋਲੇ ਆਉਂਦਾ।
ਹਾਂਜੀ ਬਾਈ। ਹਾਂ, ਜਿਵੇਂ ਮੈਂ ਹੁਣ ਕੰਮ ਛੱਡ ਕੇ ਆਇਆ, ਹੁਣ ਮੈਨੂੰ ਐਂ ਲੱਗਦਾ ਕੋਈ ਕੰਮ ਹੈ ਹੀ ਨਹੀਂਗਾ। ਠੀਕ ਹੈ ਮਿੱਤਰਾ। ਹਾਂ
ਆਹੀ ਗਲੀ ਚ ਨਾ।
ਹਾਂ ਹਾਂ, ਇਹੀ ਆ। ਚੱਲ ਮਣੀ, ਤੂੰ ਕਰ ਕੰਮ, ਆਪਾਂ ਸ਼ਾਮ ਨੂੰ ਦੁਬਾਰੇ ਮਿਲਦੇ ਆਂਗੇ।
ਠੀਕ ਆ ਬਾਈ। ਹਾਂ, ਮਿਲਦੇ ਮਿਲਦੇ ਬਾਈ। ਠੀਕ ਆ ਬ్రో, ਅਸੀਂ ਆ ਗਏ।
ਠੀਕ ਹੈ ਨਾ ਵੀ,
ਮੈਂ ਸੁਣੀ, ਅੱਛਾ ਸੁਣੀ ਸੁਣੀ ਪਾਇਆ ਮੈਂ ਬਸ।
ਇੱਥੇ ਆ। ਠੀਕ ਹੈ, ਹਾਂ ਕਰ ਲੈ ਕੰਮ, ਕੋਈ ਨਾ, ਮੈਂ ਬਸ ਦੇਖਦਾ ਜਾਂ ਮੈਂ ਉੱਥੇ ਹੋਵਾਂ ਪੁੱਡਾ ਮਾਰਕੀਟ।
ਹੈਲੋ, ਪਸ਼ੂ ਪਸ਼ੂ ਵੀਰੇ ਕੀ ਹਾਲ ਚਾਲ ਹੈ? ਬਾ ਉਹ ਨਾ ਆ ਜਾਂਗੇ ਉੱਥੇ।
ਹਾਂਜੀ, ਠੀਕ ਹੈ,
ਠੀਕ ਹੈ, ਕੋਈ ਨਾ,
ਮੈਂ ਵੀ ਉਹਨਾਂ ਪਸ਼ੂ ਪਸ਼ੂ ਨਾਲ ਫਰੀ ਹੋ
ਕਰਦਾ। ਹਾਂਜੀ ਵੀਰੇ।
ਕਰ ਲੈ ਕੰਮ ਉਹਨੇ, ਕੋਈ ਨਾ।
ਹੈਲੋ ਸਰ, ਸਤਿ ਸ੍ਰੀ ਅਕਾਲ। ਮੱਲੜੀ ਸਾਹਿਬ, ਪਿੰਡ ਮੱਲੜੀ, ਜ਼ਿਲ੍ਹਾ ਸਰਸਾ। ਤੇ ਹਾਂਜੀ ਵਧੀਆ, ਚੜ੍ਹਦੀ ਕਲਾ। ਗੁਲਾਬ ਐ ਪਿੰਡ ਦਾ ਨੌਜਵਾਨ ਬਿਜ਼ਨਸਮੈਨ।
ਬੈਠੋ ਸਰ, ਬੈਠੋ ਬੈਠੋ।
ਬੈਠੇ ਬੈਠੇ ਬਸ। ਹਾਂ, ਤੁਸੀਂ ਤਾਂ ਮੂੰਹ ਜ਼ਬਾਨੀ ਹੋਏ ਬੈਠੇ ਹੋ। ਚਲੋ
ਹਾਂ, ਦਵਾ
ਆ ਲੈ ਚੱਕ, ਮੈਂ ਆ ਗਿਆ ਮੁੜ ਕੇ। ਹੋਰ ਠੀਕ ਹੋ?
ਦਵਾਵਾਂ।
ਘੰਟਾ ਸਾਰਾ ਰੂਮ ਤੇ ਆਰਾਮ ਫਰਮਾਉਣ ਤੋਂ ਬਾਅਦ ਮਿੱਤਲ ਮਾਲ ਚੱਲਿਆ ਗੇੜਾ ਲਾਉਣ। ਬੂਟਾਂ ਦੀ ਲੱਗੀ ਹੋਈ ਸੇਲ ਮਿੱਤਲ ਵਾਲੀ, ਉੱਥੇ ਪ੍ਰੋਡਕਟ ਲੈ ਕੇ ਆਏ। ਮੈਂ ਡਾਕਟਰ ਨਾਲ ਉੱਥੇ ਜਾ ਕੇ ਆਉਣਾ ਮਿੱਤਲ ਮਾਲ। ਚੰਗਾ, ਉਹ ਪ੍ਰੋਡਕਟ ਫੜ ਕੇ। ਕੋਈ ਚੱਕਰ ਨਹੀਂ, ਉਹ ਜੀਵਨ ਹੈਗਾ। ਓਏ ਲਾ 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 ਲਾ। ਉਹ ਹਾਂ ਭਾਈ ਸਾਹਿਬ, ਬਾਹਰ ਤਾਂ ਬਦਲਬਾਈ ਕਰਾ ਲਈ।
ਹੋਰ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਕੋਈ ਸਾਹਿਬ?
ਹਾਂ, ਕਰਿਆ ਇਹ ਪੜ੍ਹਾਈਆਂ ਆ, ਚੜ੍ਹਦੀ ਕਲਾ।
ਪੜ੍ਹਾਈਆਂ ਕਰੇ।
ਇੱਕ ਯਾਰ ਮੈਥੋਂ ਆ ਨਹੀਂ ਬੰਦ ਹੁੰਦਾ ਘੰਟਾ। ਚੱਲੀਏ, ਲੋਟਾ ਲੋਟਾ। ਹੋਰ ਤਾਂ ਨਹੀਂ ਕੰਮ ਕੋਈ?
ਕੰਮ ਤਾਂ ਕੋਈ ਨਹੀਂ।
ਠੀਕ ਹੈ ਜੀ। ਤੇ ਇਸ ਨੌਜਵਾਨ ਦੇ ਨਾਲ ਚੱਲੇ ਆ Mittal mall, Apple authorised store. ਤੇ ਬਠਿੰਡੇ ਸ਼ਹਿਰ ਦਾ ਨਜ਼ਾਰਾ, ਹਲਕੀ ਹਲਕੀ ਬੱਦਲਵਾਈ। ਆ ਜਾ। ਟ੍ਰੈਜ਼ਰ ਆਥੋਰਾਈਜ਼ਡ ਸਟੋਰ, ਇੱਧਰ ਆ ਜੀ ਹੁਣ। ਸਤਿ ਸ਼੍ਰੀ ਅਕਾਲ ਜੀ। ਹਾਂ, ਪ੍ਰੋਡਕਟ ਸੀ ਦੋ। ਹਾਂ, ਗੁਰਸੇਵਕ ਸਿੰਘ, ਇੱਕ ਸੁਰਿੰਦਰ। ਜਿਹੜਾ ਸੁਰਿੰਦਰ ਦੇ ਨਾਂ ਤੇ ਮੈਂ ਦੋਨੇ ਜਮ੍ਹਾਂ ਕਰਾ ਕੇ ਆਇਆ, ਉਹ ਮੈਨੂੰ ਮਿਲ ਜੂਗਾ? ਹਾਂ, ਉਹ ਪਿੰਡ ਗਿਆ ਹੋਇਆ ਮੁੰਡਾ।
ਸੁਰਿੰਦਰ ਦੇ ਨਾਮ ਤੇ ਕੇਬਲ ਆ ਮੇਬੀ, ਹੈ ਨਾ?
ਹਾਂ, ਕੇਵਲ ਆ ਮੇਰੇ ਨਾਂ ਤੇ ਉਹ ਸੀ ਏਅਰਪੋਰਟ।
ਸੁਰਿੰਦਰ ਤੇ ਕੀ ਨਾਮ ਦੱਸਿਆ ਤੁਸੀਂ ਕਹਿੰਦੇ?
ਸੁਰਿੰਦਰ ਤੇ ਗੁਰਸੇਵਕ ਸਿੰਘ।
ਗੁਰਸੇਵਕ ਦੇ ਏਅਰਪੋਰਟਸ ਕੇਬਲ ਵਾਲੇ।
ਇਹ ਹਾਂਜੀ, ਏਅਰਪੋਰਟਸ ਕੇਬਲ ਸੁਰਿੰਦਰ ਦੇ ਨਾਲ।
ਸੁਰਿੰਦਰ ਸਰ ਕੌਣ ਨੇ?
ਉਹ ਪਿੰਡ ਆ ਮੁੰਡਾ।
ਉਹਨਾਂ ਤੋਂ ਇੱਕ ਮੇਲ ਕਰਵਾ ਦਿਓ ਕਿ ਡਿਊ ਟੂ ਸਮ ਰੀਜ਼ਨ ਉਹ ਨਹੀਂ ਆ ਸਕਦੇ, ਤੁਹਾਨੂੰ ਹੈਂਡਓਵਰ ਕਰਿਆ ਜਾਵੇ ਉਹਨਾਂ ਦਾ ਪ੍ਰੋਡਕਟ।
ਕੋਈ OTP ਵਗੈਰਾ ਤਾਂ ਨਹੀਂ ਆਉਂਦਾ?
ਨਹੀਂ, ਮੇਲ ਹੀ ਕਰਵਾਉਣੀ, ਤੁਸੀਂ ਸਾਨੂੰ ਮੇਲ ਕਰਵਾ ਦਿਓ ਪਹਿਲਾਂ।
ਹਾਂ, ਫੋਨ ਲਾਈ ਆਪਣਾ ਸੁਰਿੰਦਰ ਨੂੰ। ਇਹ ਨਵੇਂ ਆ ਜੀ?
ਗੱਲ ਸੁਣ, ਗੱਲ ਸੁਣ, ਹੋ ਸਕਦਾ ਦੁਕਾਨ ਨਹੀਂ ਜਿਹੜਾ ਤੇਰੇ ਨਾਲ ਜਮਾ ਸਹੀ ਕਰ ਦੇ।
ਹਾਂ, ਮਿਲ ਗਏ ਆਪਣੇ ਦੋਨੋਂ ਪ੍ਰੋਡਕਟ ਆਪਾਂ ਨੂੰ। ਦੋਨੇ ਆਪਣੇ ਵਾਰੰਟੀ 'ਚ ਸੀ ਇਹ ਤੇ ਦੋਨਾਂ ਦੀਆਂ ਤਾਰਾਂ ਖਰਾਬ ਹੋ ਚੁੱਕੀਆਂ ਸੀ। ਆਹ ਤਾਂ 5 ਕੁ ਮਹੀਨਿਆਂ 'ਚ ਹੀ ਖਰਾਬ ਹੋ ਗਿਆ ਸੀ ਤੇ ਕੇਬਲ 11 ਮਹੀਨੇ ਕੱਟ ਗਈ ਸੀ, ਇੱਕ ਮਹੀਨੇ ਦੇ ਕੇਬਲ ਦੀ ਵੀ ਵਾਰੰਟੀ ਪਈ ਸੀ। ਐਪਲ ਦਾ ਕੋਈ ਵੀ ਪ੍ਰੋਡਕਟ ਆ, 1 ਸਾਲ ਦੀ ਵਾਰੰਟੀ ਮਿਲਦੀ ਉਹਦੇ ਤੇ। ਤੇ ਹਾਂ, ਇਹ ਇੱਕ ਬੰਦੇ ਦੇ ਨਾਂ ਤੇ ਇੱਕ ਦਿਨ 'ਚ ਦੋ ਪ੍ਰੋਡਕਟ ਨਹੀਂ ਜਮ੍ਹਾਂ ਕਰਾਉਂਦੇ। ਇੱਕ ਸੁਰਿੰਦਰ ਦੇ ਨਾਂ ਤੇ ਕਰਾਇਆ ਸੀ ਤੇ ਉਹ ਬਸ ਉਹ ਫੋਨ ਤੇ ਗੱਲਬਾਤ ਕਰਕੇ ਉੱਧਰੋਂ ਮੇਲ ਪਵਾ ਲਈ ਸੁਰਿੰਦਰ ਤੋਂ ਕਿ ਕਿਸੇ ਕਾਰਨ ਨਹੀਂ ਆ ਸਕਿਆ ਬਾਈ, ਤੇ ਮੇਰਾ ਜਿਹੜਾ ਹੈਗਾ ਕੇਬਲ ਆ ਤੇ ਉਹ ਬਾਈ ਤੁਸੀਂ ਗੁਰਸੇਵਕ ਸਿੰਘ ਨੂੰ ਫੜਾ ਦਿਓ। ਤੇ ਇੰਨੀ ਕੁ ਗੱਲਬਾਤ ਸੀ ਤੇ ਮੋਗੈਂਬੋ ਖੁਸ਼ ਹੋਊਗਾ, ਦੋਨੇ ਚੀਜ਼ਾਂ ਨਵੀਆਂ ਮਿਲ ਗਈਆਂ ਮੈਨੂੰ। ਮਿੱਤਲ ਮਾਲ ਇੱਥੇ ਇਹਨਾਂ ਦਾ ਆਥੋਰਾਈਜ਼ਡ ਸਟੋਰ ਆ। ਤੇ ਪਹਿਲਾਂ ਮੈਂ ਨਵੇਂ ਲਏ ਸੀ ਇਹ ਪਲੂਟਨ ਤੋਂ, ਇੱਥੇ ਬਠਿੰਡੇ ਮੇਨ ਰੋਡ ਤੇ ਇਹਨਾਂ ਦਾ ਪਲੂਟਨ ਸਟੋਰ ਆ, ਆਥੋਰਾਈਜ਼ਡ ਸਟੋਰ। ਨਵੇਂ ਉੱਥੋਂ ਮਿਲਦੇ ਆ ਤੇ ਵਾਰੰਟੀ ਕਲੇਮ ਕਰਨੀ ਆ ਇਹ ਮਿੱਤਲ ਮਾਲ ਦੇ ਅੰਦਰ ਆ, ਜਿਹੜਾ ਤੁਹਾਨੂੰ ਨਾਮ ਪੜ੍ਹਾਇਆ ਸੀ ਮੈਂ ਭੁੱਲ ਗਿਆ, ਤੇ ਇਹਨਾਂ ਤੋਂ ਵਾਰੰਟੀ ਕਲੇਮ ਹੋ ਜਾਂਦੀ ਆ। 10-11 ਕੁ ਦਿਨ ਹੋ ਗਏ ਪਹਿਲਾਂ ਜਮ੍ਹਾਂ ਕਰਾ ਕੇ ਅਸੀਂ, 5-6 ਕੁ ਦਿਨਾਂ ਤੋਂ ਮੇਲ ਆ ਗਈ ਸੀ ਕਿ ਭਾਈ ਆਪਦਾ ਸਿਸਟਮ ਲੈ ਜਾਓ। ਆਪਾਂ ਖੇਤ ਬਿਜੀ ਹੋਣ ਕਰਕੇ ਪਹੁੰਚ ਨਹੀਂ ਸਕੇ ਸੀ। ਤੇ ਭਾਈ ਸਾਹਿਬ ਜੀਵਨ ਸਿੰਘ ਦੀ ਅਗਵਾਈ ਹੇਠ ਆਪਾਂ ਦੋਨੇ ਚੀਜ਼ਾਂ ਲੈ ਚੱਲੇ। ਠੀਕ ਆ ਬਾਈ ਜੀ, ਮੇਨ ਰੋਡ ਚੱਲਾਂਗੇ, ਜਿੱਧਰ ਮਰਜ਼ੀ, ਕੋਈ ਗੱਲ ਨਹੀਂ, ਆਪਾਂ ਤਾਂ ਪਹੁੰਚਣਾ ਹੈਗਾ।
ਹਾਂ, ਇਹ ਤਾਂ ਕਟਾਇਆ ਮੈਂ ਕਿਰਨ।
ਇਹ ਤੇਰਾ ਗਾ ਖਜੂਰ ਵਾਲਾ। ਹਾਂ।
ਜਿਸ ਦਿਨ ਤੁਸੀਂ ਨਹੀਂ ਹੱਸਦੇ ਉਹ ਦਿਨ ਵਿਅਰਥ ਹੈ, ਚਾਰਲੀ ਚੈਂਪਲਿਨ। ਹਾਂ, ਸਹੀ ਗੱਲ ਆ ਬਾਈ ਤੇਰੀ। ਚਲਿਏ ਸਰ।
ਚਲੋ।
ਆ gym ਕਦੋਂ ਕੋ ਜਾਣਾ? ਹਾਂ ਹਾਂ, ਆਪਣਾ ਹੀ ਹੈਗਾ, ਬਹਿ ਜਾ ਬਹਿ ਜਾ।
ਆਪਣੀ ਮਹਿੰਗੀ ਚੀਜ਼ ਹੈ।
ਉਹ ਫੀਲਿੰਗ ਤਾਂ ਲੈ ਸਕਦੇ ਕੋਲੇ ਖੜ ਕੇ। ਖੈਰ 2.5 ਮਹੀਨੇ ਹੋ ਗਏ ਬਾਈ ਆਪਾਂ ਨੂੰ gym ਤੋਂ, ਆਪਣੀ ਉਹ gym ਵਾਲੇ ਟ੍ਰੇਨਰ ਵਾਲੀ ਜੌਬ ਛੱਡੀ ਨੂੰ, ਤੇ ਉਸ ਤੋਂ ਬਾਅਦ gym ਵੀ ਨਹੀਂ ਲੱਗੀ, ਮੁੜ ਕੇ ਖੇਤ ਬਾਹਲਾ ਜ਼ਿਆਦਾ ਕੰਮ ਹੋ ਗਿਆ ਸੀ। ਤੇ ਅੱਜ ਬਾਈ ਡਾਕਟਰ ਜੀਵਨ ਦੇ ਨਾਲ gym ਜਾਵਾਂਗੇ ਆਪਾਂ ਤੇ ਬਹੁਤ ਚਿਰ ਬਾਅਦ ਬਾਡੀ ਪੰਪ ਕਰਾਂਗੇ ਤੇ ਦੇਖਾਂਗੇ ਇੱਥੋਂ ਦੀ ਬਠਿੰਡੇ ਦੀ gym ਵਾਲਾ ਮਾਹੌਲ। ਮੌਸਮ ਠੰਡਾ ਹੋ ਗਿਆ ਨਾ।
ਹਾਂ।
ਜੀਵਨ ਵਾਲਾ ਸਤਿ ਸ੍ਰੀ ਅਕਾਲ ਦੁਬਾਰੇ ਦੁਬਾਰੇ।
ਕਿੰਨੇ ਕਹਦੇ ਹੈਗੇ 50,000?
ਆ ਬਈ
ਆ ਬੱਲੇ ਤੇਰੇ 50 ਕਹਤਾ।
ਆ ਗਏ ਸਾਹਿਬ ਜੀ।
ਕੀ ਹਾਲ ਆ ਬਾਈ?
ਡਰ ਨਹੀਂ ਲੱਗਦਾ ਉਹਨਾਂ ਨੂੰ?
ਗੁਲਾਬ ਸਿੰਘ, ਬਿੱਲਾ ਸਿੰਘ।
ਓਕੇ।
42 42.5 ਗਏ।
ਹਾਂ, ਜੀਵਨ ਵਾਲੇ ਫੋਨ 'ਚ ਇੰਨੀ ਕੀ ਦਿੱਕਤ ਸੀ ਆ ਮਾੜੀ ਜੀ, ਤੇ ਇਹਨਾਂ ਨੇ ਬਈ 42,500 ਹੀ ਕਿਹਾ ਬਿੱਲਿਆ,
ਹਾਂ।
ਕੋਈ ਵਾਲਾ ਨਹੀਂ।
ਨਾ ਮੈਂ ਕਹਿਤਾ ਸੀ ਉਹਨਾਂ ਨੂੰ
ਕੋਈ ਬਾਹਲਾ ਨਹੀਂ।
ਵੈਸੇ ਜਿਹੜੇ ਹਿਸਾਬ ਨਾਲ ਤੁਸੀਂ ਪਿੰਡ ਚ ਉਧਾਰ ਲੈਣੀ।
ਝੁੱਗੇ ਝੱਗੇ ਸਣੇ ਬੂਟ, ਝੁੱਗੇ ਜਰਾਬਾਂ ਸਾਰਾ ਕੁਝ ਲਾ ਲੈਂਦੇ ਆ
ਧਾਰ ਜੇ ਆਵੇ ਤਾਂ ਲੈ ਲਈਏ ਨਵਾਂ।
ਆ ਲੈ ਮੂੰਹ।
ਨਾ ਮੈਂ ਆਖਿਆ ਸੀ ਉਹਨਾਂ ਨੂੰ।
ਇਹਨਾਂ ਨੇ।
ਹਾਂ।
ਇਹ ਡਾਕਟਰ ਹੈ ਫਿਰ ਐਂ ਕਿਉਂ ਨਹੀਂ ਸਿੱਧਾ ਨਾ ਪਟਨਾ ਯਾਰ ਹੈ
ਉਹ ਨਾ ਬਿੱਲੇ, ਉਹ ਯਾਰ ਆਹ ਕੀ ਕੰਮ ਆ ਯਾਰ।
ਚੰਗਾ
ਬਿੱਲਿਆ, ਇਹ ਸਿੱਧੇ ਹੀ ਕਹਦਿਆ ਕਰਨ ਬੰਦੇ ਨੂੰ ਵੀ ਤੁਸੀਂ ਨਵਾਂ ਲੈ ਲਓ ਭਾਈ ਫੋਨ।
ਬਾਈ ਜੀ, ਕੁਛ ਖਾਓਗੇ?
ਹਾਂ।
ਗਲਾ ਮੇਰਾ ਉੱਤਰ ਨੂੰ ਜੀ ਨਹੀਂ ਕਰ ਰਿਹਾ, ਫੜਾਈਆਂ ਹੈ ਯਾਰ।
ਬਸ ਹੋਈ ਜਾਂਦੀ ਹੈ ਸੇਵਾ।
ਹੋਈ ਜਾਂਦੀ।
ਖਰਚ ਮਾਰਾਂ ਕਰਾਂ ਕਾਗਜ਼ ਚੱਕ ਕੇ ਫੜਦਾ।
ਠੀਕ ਹੈ, ਚੱਲ ਲੈ ਲੈ ਘੰਟਾ ਦਮ, ਆਪਾਂ ਫਿਰ ਜਾ ਕੇ ਆਉਨੇ ਆ।
ਹਾਂਜੀ।
ਠੀਕ ਹੈ,
ਚੱਲ ਕੋਚ
ਕਿੱਥੇ ਜਾਣਾ ਕੁਝ?
gym
ਕੌਣ ਸੀ?
ਆਓ ਗੁਰਦੁਆਰਾ।
2.5 ਮਹੀਨਿਆਂ ਬਾਅਦ ਇਹ ਜੀਵਨ ਨਾਲ gym ਚ ਹੋ ਇੱਥੇ
ਓਕੇ ਓਕੇ ਬ్రో, ਚੱਲ ਮੈਂ ਰਹਿਣ ਦਿੰਦਾ ਯਾਰ ਥੋੜਾ ਜਿਹਾ।
ਤੂੰ ਨਾ ਨਹੀਂ,
ਹੈਂ, ਤੈਨੂੰ ਵੀ ਲੈ ਚੱਲੇ ਕੋਈ ਨਾ।
ਓਏ ਓਏ, ਤੂੰ ਉਹ ਬਣ ਗਿਆ ਸੀ ਚਾਈਨਾ ਗੇਟ ਦੀ, ਉਹ ਐਂ ਜੀ ਮਾਰ ਦਿੰਦਾ ਟੋਪੀ ਜੀ ਐਂ ਜੀ।
ਡਰ ਜੂਗਾ, ਡਰ ਜੂਗਾ।
ਚਾਚੇ ਨੂੰ ਦੋ ਦਿਨਾਂ ਨੂੰ ਚੱਕ ਕੇ ਲਿਆ ਦੇ। ਲੋਰ ਇੱਕ ਮੈਂ
ਹਾਂ, ਚੋਬਰੀ ਚੋਬਰ ਇਕੱਠੇ ਹੋ ਗਏ gym ਲਾਉਣ ਵਾਲੇ। ਸਤਿ ਸ੍ਰੀ ਅਕਾਲ ਦੁਬਾਰੇ ਫੇਰ ਦੁਪਹਿਰ ਤੋਂ ਬਾਅਦ ਵਾਲੀ। ਕੀ ਹਾਲ ਆ ਬਾਈ ਜੀ?
ਬਹੁਤ ਚਿਰ ਬਾਅਦ ਮਿਲੇ।
ਲੋਰ ਇੱਕ ਚਾਚੇ।
ਕੀ ਹਾਲ ਆ ਬਾਈ ਜੀ? ਲੋਟ ਆ। ਕਿਹੜੀ gym ਆ ਇਹ ਵਾਲੀ?
ਹਾਂ, ਕਿਹਾ ਸੀ ਉਹਨੇ, ਅਸੀਂ ਤੇਰੇ ਨਾਲ ਆ ਕਿਹਾ।
ਠੀਕ ਹੈ ਬਾਈ ਜੀ, gym ਲਾਉਣੀ ਆ?
ਹਾਂਜੀ।
ਫੋਨ ਉਹ ਉੱਥੇ ਸਾਈਡ ਤੇ ਰੱਖ ਕੇ ਆਓ।
ਇੱਕ ਮਿੰਟ ਕੋਚ ਬਸ ਇੱਕ ਮਿੰਟ।
ਹੋਰ ਬਾਈ? ਹਾਂ ਬਾਈ ਸਾਹਿਬ।
6 ਵਜੇ ਦਾ ਸਮਾਂ ਹੋ ਗਿਆ। ਐਨ ਗੱਭਰੂ ਨੇ ਸਾਈਕਲ ਚਲਾ ਚਲਾ ਕੇ ਪੂਰਾ ਐਨ ਪਸੀਨਾ ਕੱਢ ਲਿਆ। ਜਿਹੜਾ ਇੱਕ ਖੇਤ ਪਸੀਨਾ ਕੱਢਦੇ ਹੁੰਦੇ ਆ, ਉਹਦੀ ਗੱਲਬਾਤ ਹੋਰ ਹੁੰਦੀ ਆ, ਤੇ ਜਿਹੜਾ ਪਸੀਨਾ ਇੱਥੇ gym 'ਚ ਆਉਂਦਾ ਇਹਦਾ ਸਵਾਦ ਹੋਰ ਹੁੰਦਾ ਗਾ। ਖੈਰ ਕੰਮ ਐਨ ਮੁੜਕੋ ਮੁੜਕੀ ਟਾਈਪ ਹੋਊਗੀ ਗੱਲ। ਹਾਂ, ਹੁਣ ਕੱਢਾਂਗੇ ਧੁੱਕੀ gym ਦੀ। 2.5 ਮਹੀਨਿਆਂ ਬਾਅਦ ਪੂਰਾ ਚਾਅ ਚੜਿਆ ਹੋਇਆ gym ਲਾਉਣ ਦਾ। ਹਾਂ, ਡਾਕਟਰ ਜੀਵਨਜੋਤ ਸਿੰਘ ਭਾਈ ਐਨ ਕੱਢ ਰੱਖੀ ਆ ਧੁੱਕੀ, ਪੂਰਾ ਫੁੱਲ ਵੇਟ ਪਾ ਕੇ, ਫੁੱਲ ਬੜਾ ਫੁੱਲ ਜੋਸ਼ ਤੇ ਚੱਲ ਰਿਹਾ ਕੰਮ। ਚੱਲ ਚੱਲ, ਵੈਰੀ ਗੁੱਡ। ਘਟਾ ਦੇ ਵੀਰੇ, ਪੰਪ ਲੈਣਾ, ਵੇਟ ਘਟਾ ਦੇ।
ਹਾਂ, 7:40 ਦਾ ਸਮਾਂ ਹੋ ਗਿਆ ਤੇ ਸਾਰੇ ਮਿੱਤਰਾਂ ਨਾਲ gym ਲਾ ਕੇ ਬਈ ਵਧੀਆ ਆ ਨਜ਼ਾਰਾ ਆਇਆ। ਤੇ ਇੱਕ ਵਾਰੀ ਆਪਣਾ ਨਾਂ ਤੇ ਪਿੰਡ ਬੋਲ ਦਿਓ ਵੀਰੇ।
ਹਰਪ੍ਰੀਤ ਸਿੰਘ, ਗੋਨਣਾ ਖੁਰਦ।
ਠੀਕ ਆ ਬਾਈ ਜੀ। ਸਰ, ਤੁਸੀਂ ਕਿੱਥੋਂ?
ਜੀਵਨਜੋਤ ਸਿੰਘ, ਉਸੇ ਪਿੰਡ ਦੇ।
ਕੋਸਾ ਪਿੰਡ ਦੀ ਆ ਥੂ ਕੋਸਾ ਆ ਥੂ ਕੋਸਾ।
ਹਾਂਜੀ ਬਾਈ ਜੀ, ਆ ਨਾਂ ਤੇ ਪਿੰਡ?
ਹੋਰ ਬਾਈ ਕੀ ਹਾਲ ਆ? ਗੋਨਿਆਣਾ।
ਗੋਨਿਆਣਾ। ਹਾਂਜੀ ਸਰ।
ਪ੍ਰਗਟ ਸਿੰਘ, ਬਠਿੰਡਾ ਫੇਸਤੀ।
ਠੀਕ ਹੈ ਜੀ। ਤੇ ਚੋਬਰ ਨਾਂ ਆਪਣਾ?
ਅਸਲੀ gym ਹੀ ਇਹ ਲਾਉਣ ਆਉਂਦਾ ਆ gym ਤਾਂ। ਕਾਕਾ ਸਿੰਘ।
ਹੈਂ, ਪੱਕਾ ਨਾਂ ਦੱਸੋਗੇ?
ਨਥਿਆ। ਬਲਤੇਜ ਸਿੰਘ ਬਾਪਾ।
ਨਤੇਆ ਬਾਈ, ਆਪਣੇ ਗਵਾਂਢੀ ਪਿੰਡ ਦੇ ਮਿੱਤਰ।
ਇੱਕ ਹਫ਼ਤਾ ਹੋ ਗਿਆ ਆਉਂਦੇ ਨੂੰ, ਲੈਗ ਹੀ ਲਾਈ ਇੱਕ ਹਫ਼ਤਾ ਲੈਣ ਵਾਲਾ।
ਲੈਗ ਹੀ ਲੈ, ਵੈਰੀ ਗੁੱਡ। ਬਸ ਕਿਸੇ ਨੂੰ ਪਤਾ ਨਹੀਂ ਲੱਗਦਾ ਨਾ।
ਉਹ ਫੇਰ ਹੀ ਆ, ਇੱਕ ਮਹੀਨਾ ਲੈਗ ਲਾਊ, ਫਿਰ ਪੱਟ ਜੋ ਭਿੜਨ ਲੱਗ ਗਏ, ਫਿਰ
ਹਾਂ,
ਪੱਟਾਂ ਦੀ ਤਾਂ ਜਾਨ ਆਉਣੀ ਐ।
ਅਗਲੇ ਮਹੀਨੇ ਐਕਸਰਸਾਈਜ਼ ਚੇਂਜ ਕਰੂਗਾ।
ਠੀਕ ਹੈ। ਇਹ ਸਾਰੇ ਬਈ ਆ ਜੀਵਨ ਹੋਰਾਂ ਦੇ ਦੋਸਤ ਮਿੱਤਰ। ਅੱਜ ਆਪਾਂ ਮਿਲਿਆ ਤੇ ਆਪਾਂ ਨੂੰ ਵੀ ਐਂ ਲੱਗਦਾ ਪਹਿਲਾਂ ਤੋਂ ਸਾਰਿਆਂ ਨੂੰ ਜਾਣਦੇ ਆ ਦੋਸਤ ਮਿੱਤਰ। ਜਿਵੇਂ ਇੱਥੇ ਬਸ gym 'ਚ ਵੀ ਬਾਈ ਕਾਲਜ ਵਾਲਾ ਮਾਹੌਲ ਟਾਈਪ ਗੱਲਬਾਤ ਹੁੰਦੀ ਹੈਗੀ, ਸਾਰਿਆਂ ਨਾਲ ਬੰਦੇ ਹੱਸਦੇ ਖੇਡਦੇ ਆ, ਜੀ ਲੱਗ ਜਾਂਦਾ ਤੇ ਵਧੀਆ ਨਾਲ ਨਾਲ ਦੀ ਨਾਲ ਗੱਲਾਂ ਬਾਤਾਂ। ਤੇ 2.5 ਮਹੀਨਿਆਂ ਬਾਅਦ ਆਪਾਂ gym ਲਾਈ, ਵਧੀਆ ਜ਼ੋਰ ਅਜਮਾਇਸ਼ ਕਰਿਆ ਤੇ ਪੀ ਕੇ ਦੋ ਕੌਫੀ ਦੇ ਪੋਚ ਤੇ
ਲੈ ਕੇ ਬੱਚੀਆਂ ਦੀ ਕੌਫੀ ਤੜਕੇ।
ਤਣ ਤੇ ਗਿਰਾਂ
ਤੁੱਕੀ ਕੱਢੀ ਰੱਖੀ। ਤੇ ਇੱਕ ਬਾਈ ਜਦੋਂ ਆਪਾਂ ਵਾਹਵਾ ਚਿਰ ਬਾਅਦ ਲਾਉਣੇ ਆ ਬਾਈ, ਪੰਪ ਵੀ ਬਾਕੀ ਬਈ ਬਹੁਤ ਆਉਂਦਾਗਾ ਤੇ ਨਜ਼ਾਰਾ ਆਇਆ ਸਾਰਿਆਂ ਨਾਲ। ਫੇਸ 3 ਤੇ ਨੌਜਵਾਨ ਇੱਥੇ ਖੜੇ ਆ gym ਦੇ ਬਾਹਰ, ਪਾਵਰ ਹਾਊਸ gym. ਹਾਂ, ਨਜ਼ਾਰਾ ਆਇਆ ਵਧੀਆ। ਬਸ ਹੁਣ ਇਹ ਆ ਕਿ ਪਿੰਡ ਜਾ ਕੇ gym ਲਾਉਂਦੇ ਜੇ ਹੋ ਜਾਂਗੇ। ਅੱਜ gym ਦੀ ਬੋਹਣੀ ਹੋ ਗਈ ਹੈ ਇੱਥੋਂ ਬਠਿੰਡੇ ਤੋਂ। ਤੇ ਬਾਕੀ ਘੁੰਮਦੇ ਫਿਰਦੇ ਆ ਹਜੇ, ਦੇਖਦੇ ਆ gym ਦਾ ਮਾਹੌਲ। 7:45 ਵਜੇ ਦਾ ਸਮਾਂ ਹੋਇਆ, ਪਰ ਸ਼ਹਿਰ ਦੇ ਹਿਸਾਬ ਨਾਲ ਇੱਥੇ ਐਂ ਜੇ ਲੱਗੀ ਜਾਂਦਾ ਜਿਵੇਂ ਹਲੇ ਕੋਈ ਦੁਪਹਿਰਾ ਜੀ ਹੋਇਆ ਹੁੰਦਾ, ਕਿਉਂਕਿ ਸ਼ਹਿਰਾਂ ਵਾਲੇ ਤਾਂ 12-1 ਵਜੇ ਤੱਕ ਤੁਰਨ ਫਿਰਨ ਹੁੰਦਾ ਗਾ, ਤੜਕੇ ਲੇਟ ਕੰਮ ਸ਼ੁਰੂ ਹੁੰਦਾ ਗਾ। ਤਾਂ ਬਾਕੀ ਦੇਖਦੇ ਆ ਤੋਂ ਬਾਅਦ ਦੇ ਨਜ਼ਾਰੇ। ਤੇ ਨੌਜਵਾਨ ਦੋਸਤ ਮਿੱਤਰ ਐਨ ਇਕੱਠੇ ਹੋਏ ਹੋਏ ਆ, ਕਹਿੰਦੇ ਦੋ ਝੂਟੇ ਲੈ ਕੇ ਆਉਣੇ ਹੈਗੇ ਆ ਬੀਮਰ ਤੇ।
ਆਇਓ ਆਇਓ ਆਇਓ।
ਹਾਂ, ਅੱਛਾ, ਜਮੇ ਨਹੀਂ ਸਰਦਾ।
ਆ ਬਈ ਮੇਰੇ ਪਾਪੇ ਨਾਮ ਹੈ ਸਾਨੂੰ ਚੱਠਾ, ਸਾਡਾ ਚੱਠਾ ਦਾ ਪਿੰਡ ਆ ਬਈ।
ਹਾਂ,
ਨਹੀਂ, ਗਿਆਨੀ ਵਾਲੇ ਦੇ ਚਵਾਰੇ ਚ ਪੈ
ਹਾਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਮੇਰੇ।
ਠੀਕ ਹੈ ਮਿੱਤਰਾ।
ਉਹ ਬਾਈ ਸ਼ੋਰੂਮ ਆਪਣਾ ਗਿਆਨੀ ਵਾਲਾ, ਉਹ ਵੀ
ਚੱਠੇ ਵਾਲੇ ਤੋਂ ਮਿੱਤਰ ਕਹਿੰਦਾ।
ਲੈ ਉਹ ਤਿੰਨ ਗੱਦੇ ਕਰਾਂ ਜਮਾ ਉੱਤੇ ਵਿਛਾ ਲੈਣੇ ਯਾਰ।
ਦਿਖਾਏ। ਸਾਰੇ ਜਿਹੜੀ ਇਕੱਠੇ ਹੋਵਾਂਗੇ ਇੱਕ ਥਾਂ ਤੇ, ਦੇਖ ਲਓ। ਕਿਉਂ ਆਏ ਆਪਾਂ ਰੈਂਟ ਦਿੱਤਾ ਹੋਇਆ ਗਿਆਨੀ ਵਾਲਾ।
ਹਾਂ, ਤੁਸੀਂ ਆਪ ਹੀ ਦੱਸ ਦਿਓ ਬਾਈ ਬੋਲ ਕੇ। ਆ ਫੇਸ 3 ਇੱਥੇ ਦਾਦੀ ਪੋਤੀ ਪਾਰਕ ਦੇ ਸਾਹਮਣੇ ਤੇ ਪੋਟਾ ਮਾਰਕੀਟ
ਪੁੱਡਾ ਮਾਰਕੀਟ ਵੀਰੇ, ਤੇ ਉੱਥੇ ਆਪਣਾ ਇੱਕ ਸ਼ੋਰੂਮ ਹੈ ਆਪਣਾ ਗਿਆਨੀ ਵਾਲਾ, ਉਹ ਆਪਾਂ ਦਿੱਤਾ ਰੈਂਟ ਦਿੱਤਾ ਹੋਇਆ।
ਗਿਆਨੀਜ਼।
ਉੱਪਰ ਦੋ ਫਲੋਰ ਖਾਲੀ ਪਏ ਆ, ਕਿਸੇ ਨੂੰ ਚਾਹੀਦਾ ਉਹ ਦੱਸ ਦਿਓ, ਕੋਈ ਕੰਮ ਖੋਲਣਾ ਹੋਵੇ।
ਹਾਂ, ਠੀਕ ਹੈ। ਤੇ ਨੰਬਰ ਬੋਲਣਾ ਮਿੱਤਰ ਆਪਣਾ ਬੋਲ ਸਕਦੇ ਹੋ ਤੁਸੀਂ, ਨਹੀਂ ਕੋਈ ਦਿੱਕਤ ਨਹੀਂ, ਕਮੈਂਟਾਂ 'ਚ ਸੰਪਰਕ ਕਰ ਲਿਓ।
ਡੀ ਲੋਡ ਦੇ ਨਾਲ ਬਾਈ ਲਿਖ ਦਿਓ, ਬਾਈ ਲਿਖ ਦਿਓ ਤੁਸੀਂ।
ਨਹੀਂ ਬਾਈ। ਹਾਂ, ਠੀਕ ਹੈ ਵੀਰੇ।
ਕਿਹਦੀ ਆ ਸਪੋਰਟ, ਮੈਨੂੰ ਫਿਕਰ ਨਹੀਂ ਕੋਈ, ਮੇਰਾ ਰੱਬ ਮੇਰੇ ਨਾਲ
ਨਾਲ ਹੀ ਨੂੰ ਕੱਲਾ। ਹਾਂ, ਸਾਹਮਣੇ ਸਾਹਮਣੇ ਉਧਰ ਜਾਣਾ ਬਈ ਲਾਈਟਾਂ ਤੇ। ਮੈਂ ਉਹ ਮਣੀ ਸੱਦੀ ਜਾਂਦਾ ਯਾਰ ਵੀਰੇ, ਉਹਦੇ ਕੋਲੇ ਜਾ ਕੇ ਆਉਣਾ ਥੋੜਾ ਟਾਈਮ, ਫਿਰ ਕੱਲ ਨੂੰ ਚਲੇ ਜਾਣਾ ਉਹਨੇ ਯਾਰ ਵਾਪਸ।
ਬੱਤੀ ਹੋ ਗਈ। ਚੱਲ ਚੰਗਾ ਵੀਰੇ, ਆਪਾਂ ਫੇਰ ਮਿਲਦੇ ਆਂ ਯਾਰ। ਉਹ ਮਿੱਤਰ ਬਾਹਰੋਂ ਆਇਆ, ਉਹਨੂੰ ਮਿਲਿਆ ਮੈਂ। ਚੰਗਾ ਜੀਵਨ, ਕੱਲ ਨੂੰ ਮਿਲਦੇ ਆਂ ਵੀਰੇ।
ਚਲੋ ਓਕੇ ਜੀ।
ਆਪਾਂ ਮਿਲਦੇ ਆਂ ਬ੍ਰੇਕ ਤੋਂ ਬਾਅਦ ਕਮਰੇ 'ਚ। ਠੀਕ ਹੈ।
ਓਕੇ ਜੀ।
ਆਏ ਤਾਂ ਨਹੀਂ ਬੱਚੇ ਕੁਛ। ਉਹ ਬੱਲੇ। ਆ ਕੀ ਕੁਛ ਹੈ ਇਹ?
ਇਹ ਬਈ ਰੋਟੀ ਆ ਮਲਾਈ ਮਾਰ ਕੇ।
ਠੀਕ ਹੈ। ਤੇ ਸਮਾਂ ਹੋਇਆ ਇਸ ਵਕਤ 11:15 ਵਜੇ ਦਾ।
ਨਾ, 11:45 ਹੋ ਗਏ ਬਈ।
11:45 ਹੋ ਗਏ।
ਹਾਂ, 11:45।
ਮੈਂ ਫਿਰ ਅੱਧਾ ਘੰਟਾ ਪਿੱਛੇ ਫਿਰਦਾ। ਮੈਂ ਪਾਕਿਸਤਾਨ ਵਗ ਗਿਆ।
ਹਾਂ ਬਈ, ਮੈਨੂੰ ਲੱਗਦਾ ਸ਼ਾਇਦ ਹੋਰ ਕਿਸੇ ਕੰਟਰੀ।
ਤੇ ਇਸ ਟਾਈਮ ਖੜੇ ਆ ਪੁੱਛੋ ਆਦੇਸ਼ ਹਸਪੀਟਲ ਦੇ ਸਾਹਮਣੇ। ਤੇ ਪਹਿਲਾਂ ਬਠਿੰਡੇ ਬੈਠੇ ਦੋ ਮਣੀ ਦੇ ਦੋਸਤਾਂ ਮਿੱਤਰਾਂ ਨਾਲ ਮਿਲੀ ਜਾਂਦੇ ਸੀਗੇ। ਤੇ ਇੱਥੇ ਆ ਬਾਈ ਇਹ ਕਹਿੰਦੇ ਨਾ ਵੀ ਮਣੀ ਦੇ ਦੋਸਤ, ਹਾਂ ਰੋਟੀ ਆ ਸਪੈਸ਼ਲ ਮਲਾਈ ਮਾਰ ਕੇ ਕਹਿੰਦੇ।
ਸਪੈਸ਼ਲ ਰੋਟੀ ਆ ਮਲਾਈ ਮਾਰ ਕੇ। ਬਸ ਕੁਝ ਨਹੀਂ, ਪਿਆਜ਼ ਹੈ ਵਿੱਚ, ਮਲਾਈ ਹੈ ਤੇ ਰੋਟੀ ਹੈ ਤੰਦੂਰੀ, ਬਸ ਹੋਰ ਕੁਝ ਨਹੀਂ ਹੈ, ਕੋਈ ਸਬਜ਼ੀ ਨਹੀਂ।
ਠੀਕ, ਉਹ ਮਤਲਬ ਉਹੀ ਕੰਮ ਹੀ ਕਰਿਆ, ਹੌਟ ਡੌਗ, ਗਰਮ ਕੁੱਤੇ ਵਾਲਾ ਕੰਮ ਆ।
ਬਸ ਤੂੰ ਐ ਸਮਝ ਲਾ, ਇਹ ਦੇਸੀ ਹੈ ਬਈ ਆਪਾਂ।
ਹਾਂ ਠੀਕ ਹੈ।
ਬਸ ਹਾਂ, ਖਾ ਕੇ ਦੇਖੋ।
ਤੂੰ ਖਾਇਆ?
ਹਾਂ, ਮੈਂ ਖਾ ਕੇ ਆਇਆ, ਮੈਂ ਤਾਂ ਹੀ ਤੇ ਬਾਈ ਤੇ ਤੁਹਾਡੇ ਵਾਸਤੇ ਲੈ ਕੇ ਆਇਆ।
ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ। ਮੈਂ ਵੈਸੇ ਹੀ ਬਹਿ ਗਿਆ ਸੀ, ਮੈਂ ਥੋੜੀ ਜਿਹੀ ਵੀਡੀਓ ਕੱਟਣ ਲੱਗ ਗਿਆ ਸੀਗਾ ਤਾਂ ਇੱਥੇ ਬਹਿ ਗਿਆ।
ਠੀਕ ਆ ਬਈ।
ਇਹ ਮਿੱਤਰ ਸਪੈਸ਼ਲ ਇੱਥੇ ਰੋਟੀ ਲੈ ਕੇ ਆਇਆ। ਉਹ ਸਾਹਮਣੇ ਬਾਈ ਦਾ ਢਾਬਾ ਗਾ, ਕੀ ਨਾਂ ਗਾ ਉਹਦਾ ਹੈ?
ਇਹ ਬਾਈ ਦਾ।
ਬ੍ਰੇਕਫਾਸਟ ਪਤਾ ਨਹੀਂ ਹੈ, ਚੱਲ ਕੋਈ ਵੀ ਹੋਇਆ ਨਾ।
ਹਾਂ
ਤੇ ਫਿਲਹਾਲ ਮਣੀ ਮਿੱਤਰ ਨਾਲ ਹੱਸੀ ਖੇਡੀ ਜਾਂਦੇ ਹਾਂ, ਗੱਲਾਂ ਬਾਤਾਂ ਕਰੀ ਜਾਂਦੇ ਹਾਂ। ਕੱਲ ਨੂੰ ਇੱਥੇ ਬਠਿੰਡੇ ਤੋਂ ਵਾਪਸ ਚਲਾ ਜਾਊ ਅਗਲੀਆਂ ਸਕੀਰੀਆਂ 'ਚ, ਉਹ ਹਿਮਾਚਲ ਬੰਨੀ ਲੰਘੇਗਾ।
ਹਾਂਜੀ, ਹਿਮਾਚਲ ਨਵਾਂ ਸ਼ਹਿਰ ਵੱਲੀ, ਮੋਗੇ ਜਾਣਾ ਪਹਿਲਾਂ।
ਹਾਂ ਨਾਨਕੇ, ਹਾਂ ਨਾਨਕੇ ਨੂਨਕਿਆਂ ਨੂੰ ਮਿਲ ਕੇ, ਨਾਨਕੇ ਮਿਲਿਆ?
ਨਹੀਂ ਜਾਣਾ ਬਈ, ਹਾਂ ਨਾਨਕੇ ਜਾਣਾ।
ਅੱਛਾ ਠੀਕ ਹੈ। ਤੇ ਤਾਂ ਕਰਕੇ ਵੀ ਅੱਜ ਮੈਂ ਇੱਥੇ ਆ, ਕੱਲ ਨੂੰ ਇਹਨੇ ਦੁਪਹਿਰ ਬਾਅਦ ਚਲੇ ਜਾਣਾ। ਕੱਲ ਨੂੰ ਇਹਨੂੰ ਮਿਲ ਕੇ ਹੋ ਸਕਦਾ ਆਪਾਂ ਪਿੰਡ ਵਗ ਜੀ, ਹੋ ਸਕਦਾ ਇੱਕ ਦਿਨ ਤੇਰੇ ਸ਼ਹਿਰ ਹੋਰ ਲੈ ਜਾਈਏ।
ਜ਼ਰੂਰ ਬਈ, ਮੋਸਟ welcome.
ਹਾਂ ਤੇ ਵਧੀਆ ਮਿੱਤਰ ਨਾਲ ਬੜੇ 6-7 ਸਾਲਾਂ ਬਾਅਦ ਗੱਲਾਂ ਬਾਤਾਂ ਕਰੀਆਂ, ਪੁਰਾਣੀਆਂ ਯਾਦਾਂ ਤਾਜ਼ਾ ਹੋਈ ਜਾਂਦੀਆਂ ਨੇ। ਲੈ ਕਹੇ ਜਿਹਾ ਰਿਸ਼ਤੇ ਦਾ।
ਖਾ ਗਏ ਸਵਰਗੀ ਆ।
ਠੀਕ ਆ ਵੀ ਉਹੀ ਜਿਹੀ ਗੱਲਬਾਤ ਆ, ਜਿਵੇਂ ਆਪਣੇ ਘਰੇ ਰੋਟੀ ਦੇ ਸੁੱਕੀ ਸਬਜ਼ੀ ਧਰੀ ਹੋਵੇ ਕੋਈ, ਮੰਨ ਲਓ ਜਿਵੇਂ ਭਿੰਡੀਆਂ 'ਚ ਆਪਣੇ ਦੁੱਧ ਵਾਲੀ ਮਲਾਈ ਪਾਈ ਹੋਵੇ, ਬਸ ਉਹ ਟੇਸਟ ਹੈਗਾ।
ਬਸ
ਤੇ ਠੀਕ ਹੈ। ਇਹਦੇ ਮਣੀ ਦੇ ਮਿੱਤਰ ਕਹਿੰਦੇ ਸਪੈਸ਼ਲ ਇੱਥੇ ਰੋਟੀ ਖਾ ਕੇ ਆਉਣੀ ਇਸ ਟਾਈਮ। ਫਿਲਹਾਲ ਇੱਥੇ ਹੈਗੇ ਤੇ ਮਣੀ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ, ਬਹੁਤ ਸਾਰਾ ਪਿਆਰ।
ਮੋਹ ਪ੍ਰੇਮ। ਠੀਕ ਆ ਬਈ, ਬਸ ਬਸ
ਹੋਰ ਖਾ ਦੂੰ। ਤੇ ਚੱਲ ਆ ਗਿਆ ਮੈਂ ਉੱਥੇ ਹੀ ਚੱਲਦੇ ਆਪਾਂ।
ਆਏ ਚੱਲ।
ਵੱਧ ਗਿਆ ਕੰਮ ਤਾਂ ਰਾਤ ਦੇ 12:15 ਵਜੇ ਮਾਮਲਾ ਪੂਰਾ ਭਖਿਆ ਪਿਆ ਇੱਥੇ। ਲੈ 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 ਇਹ ਬਾਈ ਕੀ ਕੁਛ ਪਾਉਂਦੇ ਆ ਮਲਾਈ ਵਾਲੇ ਜੀ ਤੁਸੀਂ? ਕਰੀਮ ਆ, ਪਿਆਜ਼ ਆ, ਹੋਰ ਕੀ? ਬਸ ਲੂਣ ਮਿਰਚ ਆ, ਲੋਟ ਆ, ਵਧੀਆ ਟੇਸਟ ਆ ਬਾਈ।
ਇਹਦੀ ਹਵਾ ਸਰਕੂਲੇਟ ਹੁੰਦੀ ਆ।
ਅੱਛਾ ਅੱਛਾ, ਠੀਕ ਹੈ, ਇਹ ਵੀ ਸਿਸਟਮ ਹੈਗਾ।
ਯਾਰ ਮੈਂ
ਸਮਾਂ ਇਸ ਵਕਤ ਪੂਰਾ 1 ਵਜੇ ਦਾ ਹੋ ਗਿਆ ਤੇ ਇਹਨਾਂ ਨੌਜਵਾਨਾਂ ਨਾਲ ਬਹੁਤ ਹੱਸੇ ਖੇਡੇ ਤੇ ਗਾਹਾਂ ਇਹਦੇ ਮਣੀ ਆਪਦੇ ਮਿੱਤਰਾਂ ਨੂੰ ਮਿਲਿਆ ਭਾਈ। ਕੱਲ੍ਹ ਨੂੰ ਇੱਥੋਂ ਚੋਬਰ ਬਠਿੰਡੇ ਤੋਂ ਵਾਪਸੀ ਕਰੂਗਾ ਹੋਰਾਂ ਸ਼ਹਿਰਾਂ ਵੱਲ ਤੇ ਉੱਥੋਂ ਫਿਰ ਇਟਲੀ ਵੱਲ ਵਾਪਸ ਹੋ ਜਾਊਗਾ। 23 ਤਰੀਕ ਨੂੰ ਕਿ 27 ਨੂੰ?
ਹਾਂਜੀ, 23 ਨੂੰ ਬਾਈ।
23 ਨੂੰ।
23 ਨੂੰ। ਤੇ ਫਿਲਹਾਲ ਘਰਾਂ ਨੂੰ ਵੜਦੇ ਹਾਂ ਤੇ ਟਿਕਦੇ ਹਾਂ। ਤੇ ਸੋਹਣਾ ਰਿਹਾ ਮਣੀ ਨਾਲ ਅੱਜ ਦਾ ਦਿਨ ਤੇ ਹੱਸੇ ਖੇਡੇ। ਕਿਉਂ ਮਣੀ,
ਬਿਲਕੁਲ ਬਾਈ, ਬਹੁਤ ਵਧੀਆ, ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਰਾਜੀ ਖੁਸ਼ੀ? ਠੀਕ ਹੈ ਮਿੱਤਰਾ।
ਇਹੀ ਗੱਲ ਆ।
ਉਹ ਚੱਲ ਠੀਕ ਹੈ, ਠੰਡਾ ਰਿਹਾ ਕਰ ਮਾੜਾ ਜਿਹਾ ਨੌਜਵਾਨਾਂ। ਠੀਕ ਹੈ ਮਣੀ।
ਓਕੇ ਬਾਈ।
ਤੇਰੀਆਂ ਕੁੰਜੀਆਂ ਹੱਥ ਮੇਰੇ ਕੋਲੇ
ਹਾਂ, ਠੀਕ ਹੈ ਬਾਈ, ਧੰਨਵਾਦ।
ਆ ਲੈ, ਮੈਂ ਸਾਂਭ ਕੁੰਜੀਆਂ ਹੈ।
ਧੰਨਵਾਦ ਬਾਈ।
ਹਾਂ ਚੰਗਾ ਨਾ ਵੀ, ਮਿਲਦੇ ਆ ਬ੍ਰੇਕ ਤੋਂ ਬਾਅਦ।
ਠੀਕ ਹੈ ਜੀ, ਓਕੇ ਬਾਈ।
ਚੱਲ ਤੂੰ ਮੈਨੂੰ ਕੱਲ੍ਹ ਨੂੰ ਜਦੋਂ ਦਿਨੇ ਵਿਹਲਾ ਹੋਇਆ ਨਾ ਵੀ ਇੱਕ ਵਾਰੀ ਆ ਮਣੀ ਦੱਸ ਦੇ, ਤੇ ਉਸ ਤੋਂ ਬਾਅਦ ਆਪਾਂ ਮਿਲ ਕੇ ਫਿਰ ਅੱਡੋ ਪਾਟੀ ਹੋ ਜਾਂਗੇ।
ਬਿਲਕੁਲ ਵੀਰੇ, ਹਾਂ ਜੀ। ਓਕੇ ਵੀਰੇ। ਓਕੇ ਵੀਰੇ।
ਠੀਕ ਹੈ,
ਓਕੇ, ਮਿਲਦੇ।
ਓਕੇ ਜੀ, ਸਤਿ ਸ੍ਰੀ ਅਕਾਲ, ਗੁੱਡ ਨਾਈਟ।
ਸਤਿ ਸ੍ਰੀ ਅਕਾਲ ਭਾਈ, Good night.
Okay ਬਾਈ, ਮਿਲਦੇ।
ਓਕੇ ਬਾਈ, ਠੀਕ ਹੈ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।
ਓਕੇ। ਓਕੇ।
ਹਾਂ, 1:15 ਵਜੇ ਨੌਜਵਾਨ ਪਹੁੰਚ ਕੇ ਵਾਪਸ ਆਪਦੇ ਟਿਕਾਣੇ ਤੇ। ਫਿਲਹਾਲ ਅੱਜ ਦੇ ਬਲੌਗ ਦੀ ਆਪਣੀ ਇੱਥੇ ਸਮਾਪਤੀ ਆ। ਹਾਂ, ਲੌਕ ਬੁਲਾਇਆ ਪਿਆ, ਉੱਤੋਂ ਸੱਦਣਾ ਪਊਗਾ ਚੋਬਰ। ਤੇ ਧੰਨਵਾਦ ਸਾਰਿਆਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ, ਜੁੜੇ ਰਹੋ channel ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।